ਲਓ ਵੀ ਮਿੱਤਰੋ, ਆਹ ਵੀਡੀਓ ਪੂਰੇ ਧਿਆਨ ਨਾਲ ਸੁਣ ਲਓ। ਇਹ ਤੋਂ ਸਸਤੀ ਘੋੜੀ ਨਹੀਂ ਮਿਲਣੀ, ਚੰਬਾ ਵਛੇਰਾ ਵੀ ਨਹੀਂ ਓਨੇ 'ਚ ਮਿਲਦਾ ਜਿੰਨੇ 'ਚ ਘੋੜੀ ਮਿਲਦੇ ਨੇ। ਆਮ ਮਾਰਵਾੜੀ ਘੋੜਿਆਂ ਦੀ ਫੀਸ ਹੀ ਓਨੇ 'ਚੋਂ ਸ਼ੁਰੂ ਹੁੰਦੀ ਹੈ ਜਿੰਨੇ ਦੀ ਘੋੜੀ ਮਿਲ ਜਾਣੀ ਹੈ। ਦੋਸਤੋ, ਮੇਟ ਵੀ ਹੋਈ ਆ, ਪੁਰਾਣੇ ਰਿਜ਼ਲਟ ਦੀਆਂ ਫੋਟੋਆਂ ਵੀ ਮਿਲ ਜਾਣਗੀਆਂ ਤੇ ਜਿਹੜੇ ਘੋੜੇ ਤੋਂ ਮੇਟ ਹੋਈ ਉਹਦੀ ਫੋਟੋ ਵੀਡੀਓ ਮਿਲ ਜੂ। ਵੀਡੀਓ 'ਚ ਰੇਟ ਆਪਾਂ ਸ਼ੁਰੂਆਤ 'ਚ ਹੀ ਦੱਸ ਦਿੰਦੇ ਹਾਂ, 60,000 ਰੁਪਈਆ ਰੇਟ ਆ। ਵੀਡੀਓ ਪ੍ਰੋਪਰ ਸੁਣ ਲਓ ਜਿਹੜੀ, ਤਾਂ ਕਿ ਸਾਰੀ ਡਿਟੇਲ ਤੁਹਾਨੂੰ ਪਤਾ ਚੱਲ ਜੇ। ਜੇ ਬਾਅਦ 'ਚ ਘੋੜੀ ਫਿੱਟ ਹੋਈ ਤਾਂ ਆ ਕੇ ਦੇਖ ਲਿਓ। ਆਪਾਂ ਤਾਂ ਇੰਨੀ ਗਾਰੰਟੀ ਦੇ ਸਕਦੇ ਹਾਂ, ਇਹਦੇ ਨਾਲ ਸਸਤੀ ਘੋੜੀ ਨਹੀਂ ਮਿਲਣੀ ਤੁਹਾਨੂੰ। ਸ਼ੌਂਕ ਵੀ ਪੂਰਾ ਹੋਊ, ਘੋੜੀ ਵੀ ਮਾਰਵਾੜੀ ਆ, ਬੱਚੇ ਵੀ ਚੰਗੇ ਦਿੰਦੀ ਆ, ਸਵਾਰੀ ਦੀ ਵੀ ਪਾਸ ਆ ਤੇ ਰੇਟ ਵੀ ਘੱਟ ਆ। ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਜੀ। ਇਹ ਵੀਡੀਓ ਦੋਸਤੋ 16 ਜੂਨ 2025 ਦੀ ਆ। ਦੁਬਾਰਾ ਫੇਰ ਸੁਣ ਲਓ, 16 ਜੂਨ 2025 ਦੀ, ਕਿਉਂਕਿ ਜਿੰਨੀ ਕੁ ਮੈਨੂੰ ਉਮੀਦ ਆ ਸਸਤੀ ਘੋੜੀ ਹੋਣ ਦੀ ਵਜ੍ਹਾ ਕਰਕੇ ਵੀਡੀਓ ਚੱਲੂ। ਕਈ ਵਾਰ ਪੁਰਾਣੀ ਵੀਡੀਓ ਸਾਹਮਣੇ ਬਾਅਦ ਚ ਆਈ ਜਾਂਦੀ, ਤਾਂ ਮੈਂ ਤਰੀਕ ਬੋਲਤੀ। ਜਿੰਨੀ ਕੁ ਮੈਨੂੰ ਉਮੀਦ ਆ ਵੀ ਘੋੜੀ ਛੇਤੀ ਵਿਕ ਜੂ। ਸੋ ਮਿੱਤਰੋ, ਜਲਦੀ ਤੋਂ ਜਲਦੀ ਫੋਨ ਲਾ ਲਿਓ, ਬਾਅਦ ਚ ਲਾਂਭਾ ਨਾ ਦਿਓ ਵੀ ਯਾਰ ਘੋੜੀ ਸੇਲ ਹੋ ਗਈ। ਮਿੱਤਰੋ, 59 ਤੋਂ 60 ਇੰਚ ਦੇ ਵਿਚਾਲੇ ਇਹਦੀ ਹਾਈਟ ਆ ਤੇ ਮਾਰਵਾੜੀ ਘੋੜੀ ਆ, ਮੱਥੇ ਫੁੱਲ ਆ। ਕਹਿਣ ਦਾ ਮਤਲਬ ਵੀ ਬਰੀਡਿੰਗ ਵਾਲੀ ਘੋੜੀ ਆ ਮਿੱਤਰੋ। ਤੇ ਬਾਈ ਕੇਵਲ ਸਰਪੰਚ ਵਾਲੇ ਘੋੜੇ ਜੰਗੀਆਂ ਵਾਲੇ ਮੱਝੂ ਕੇ ਲੈਣ ਦੇ ਘੋੜੇ ਤੋਂ ਮੇਟ ਵੀ ਹੋਈ ਹੋਈ ਆ। ਫੋਟੋ ਵੀਡੀਓ ਮਿਲ ਜੂ ਤੇ ਰਿਜ਼ਲਟ ਵੀ, ਪੁਰਾਣਾ ਵੀ ਰਿਜ਼ਲਟ ਬਹੁਤ ਸੋਹਣਾ, ਮਾਰਵਾੜੀ ਵਛੇਰੀ ਸੀ ਮਗਰ। ਤੇ ਬਾਬਾ ਸੁੱਖ ਰੱਖੇ ਇੱਕ ਵੀ ਬੱਚਾ ਪੂਰੇ ਟੌਪ ਤੋਂ ਚੰਗੇ ਘੋੜੇ ਤੋਂ। ਤੇ ਦੋਸਤੋ, ਜੇ ਖਾਲੀ ਰਹਿੰਦੀ ਆ ਤਾਂ ਆਪਾਂ ਆਪਣੇ ਵਾਲੇ ਜੈਰਾਜ ਜਾਂ ਗੁਰਦਿੱਤ ਤੋਂ ਫ੍ਰੀ ਚ ਮੇਟ ਕਰਵਾ ਦਾਂਗੇ, ਹਨਾ। ਤੇ ਮੰਨ ਲਓ ਕਹਿਣ ਦਾ ਮਤਲਬ ਇਹ ਆ ਵੀ 51-51 ਹਜ਼ਾਰ ਤਾਂ ਘੋੜੇ ਦੀ ਫੀਸ ਹੀ ਆ, ਤੁਹਾਨੂੰ ਫੀਸ 'ਚ ਹੀ ਘੋੜੀ ਰਹਿ ਜਾਣੀ। ਨਹੀਂ ਤਾਂ ਆਮ ਆਪਾਂ ਹੁੰਦਾ ਵੀ ਜਾਂ ਨਵੇਂ ਬੰਦੇ ਦਾ ਮਨ ਦੀ ਰੀਝ ਹੁੰਦੀ ਸਵਾਰੀ ਪੂਰੀ ਹੋਏ, ਤਾਂ ਮਿੱਤਰੋ ਸਵਾਰੀ ਵੀ ਕਰਾਉਂਦੀ ਆ, ਬੱਚੇ ਵੀ ਟੌਪ ਤੇ ਦਿੰਦੀ ਆ। ਇਹਦਾ ਇੱਦਾਂ ਮਾਰਵਾੜੀ ਵਛੇਰਾ ਵੀ ਜੈਰਾਜ ਦਾ ਆ ਗਿਆ ਨਾ, ਉਹ ਵੀ ਲੱਖ ਤੋਂ ਥੱਲੇ ਨਹੀਂ ਵਿਕਣਾ। ਤੇ ਨੰਬਰ 2 ਤੇ ਹੱਥਾਂ ਪੈਰਾਂ ਦੀ ਘੋੜੀ ਜਮਾਂ ਸਾਫ਼ ਆ, ਉਮਰ 6 ਤੋਂ 6.5 ਸਾਲ ਹੋਊ ਮਿੱਤਰੋ, ਸਵਾਰੀ ਸੂਰੀ ਦੀ ਪਾਸ ਆ। ਮੇਨ ਗੱਲ ਆ ਸਾਊ ਠੰਡੀ ਆ, ਘਰੇ ਰੱਖਣ ਵਾਲੀ ਆ। ਨਹੀਂ ਤਾਂ ਨਵੇਂ ਭਰਾਵਾਂ ਦੀ ਇਹ ਹੁੰਦੀ ਆ ਸਵਾਲ ਪਹਿਲਾਂ ਹੀ ਬਈ ਯਾਰ ਸਾਊ ਠੰਡੀ ਆ, ਬੱਚਿਆਂ ਦੇ ਲੱਤ ਲੁੱਤ ਤਾਂ ਨਹੀਂ ਮਾਰਦੀ। ਤਾਂ ਮਿੱਤਰੋ ਜਮਾਂ ਸਾਊ ਠੰਡੀ ਆ, ਧੌਣ ਧੌਣ ਲੰਮੀ ਆ ਤੇ ਪੂਰੀ ਮੰਨ ਲਓ ਭਾਅ ਵਾਲੀ, 60,000 ਰੇਟ ਆ, ਇਹ ਤੋਂ ਸਸਤੀ ਘੋੜੀ ਨਹੀਂ ਮਿਲਣੀ। ਤੇ ਇੱਕ ਚੀਜ਼ ਆ ਦੋਸਤੋ, ਵੀਡੀਓ ਦੇ ਵਿੱਚ ਹੀ ਦੱਸ ਦਿੰਦੇ, ਘੋੜੀ ਜਮਾਂਦਰੂ ਇੱਕ ਅੱਖੋਂ ਵੀ ਇੱਕ ਅੱਖ ਹੈ ਨਹੀਂ ਘੋੜੀ ਦੇ, ਇੱਕ ਅੱਖ ਹੀ ਆ। ਤੇ ਆਹ ਤਾਂ ਪੁੰਨ ਵਾਲੇ ਫਲੀਆਂ ਵਾਲਾ, ਕਿਉਂਕਿ ਕਾਫੀ ਵੀਰਾਂ ਦੇ ਫੋਨ ਆਉਂਦੇ ਹੁੰਦੇ ਬਾਈ ਮਨਾਖੀ ਘੋੜੀ ਮਿਲ ਜੇ। ਤਾਂ ਮਿੱਤਰੋ ਨਾਲੇ ਸੇਵਾ ਹੋ ਜੂ, ਨਾਲੇ ਸ਼ੌਂਕ ਪੂਰਾ ਹੋ ਜੂ, ਨਾਲੇ ਬਰੀਡਿੰਗ ਕਰੀ ਚੱਲੋ, ਹਨਾ, ਸਾਰੇ ਸ਼ੌਂਕ ਪੂਰੇ ਕਰ ਦੂ। ਸੋ ਜਿਹੜੇ ਵੀ ਭਰਾ ਦੇ ਪਸੰਦ ਹੋਈ ਤਾਂ ਫੋਨ ਲਾ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ।